ਉਹ ਵੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਈਏ। ਪੰਜਾਬ ਦੇ ਵਿੱਚ ਇਹ ਮਾਹੌਲ ਬਣਿਆ ਕਿ ਭਾਈ ਨਸ਼ੇ ਛੁਡਾਉਣੇ ਆ, ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਤੇ ਇੱਥੇ ਤਾਂ ਪਿੱਛੇ ਜੇ ਇੱਕ ਮਰਦਮਸ਼ੁਮਾਰੀ ਵੀ ਹੋਣ ਲੱਗੀ ਸੀ, ਜਿਹੜੀ ਉਹ ਪਤਾ ਨਹੀਂ ਅਜੇ ਹੋਣੀ ਹੈ ਕਿ ਕਦੋਂ ਹੋਣੀ ਹੈ, ਉਹਦਾ ਕੀ ਬਣਨਾ, ਤੇ ਧੱਕੇ ਨਾਲ ਫੜ ਫੜ ਕੇ ਨਸ਼ਾ ਛੁਡਾਉਣ ਵਾਲਾ ਕੰਮ ਸੀ। ਪਰ ਇੱਕ ਕਹਿੰਦੇ ਕਿ ਕੈਨੇਡਾ ਤੋਂ ਮੁੰਡਾ ਆਇਆ ICE ਛੱਡਣ ਵਾਸਤੇ, ICE ਦਾ ਉਹ ਆਦੀ ਹੋ ਗਿਆ। ਇਹ ਥੋੜੀ ਵੱਖਰੀ ਤਰ੍ਹਾਂ ਦੀ ਗੱਲ ਸਾਹਮਣੇ ਆਈ।
ਦੇਖੋ, ਇਹ ਮੁੰਡਾ ਹੈ, ਕੋਈ ਛੋਟੀ ਜਿਹੀ ਉਮਰ ਦੇ ਹੀ ਆ।
ਹੂੰ
ਮਾਂ ਪਿਓ ਬਾਹਰ ਸਨ, ਪਰਿਵਾਰ ਤਕਰੀਬਨ ਬਾਹਰ ਸੀ, ਦਾਦੀ ਦਾਦੇ ਕੋਲ ਰਹਿੰਦਾ ਸੀ ਇੱਥੇ। ਪੰਦਰਾਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਬੀਅਰ ਤੇ ਫੀਮ ਆ। ਮੈਂ ਤੁਹਾਨੂੰ ਇੱਕ ਵਾਰ-ਵਾਰ ਗੱਲ ਕਰਾਂ ਵੀ ਆ ਜਿਹੜੇ ਗਾਣੇ ਆ ਨਾ, ਅੱਜ ਕੱਲ੍ਹ ਜ਼ਿਆਦਾ ਚੱਲਦੇ ਨੇ ਫੀਮ ਤੇ।
ਹੂੰ ਹੂੰ ਜੀ।
ਠੀਕ ਹੈ ਜੀ, ਹਰੇਕ ਤੀਜਾ ਚੌਥਾ ਗੀਤ ਤੁਹਾਨੂੰ ਜਦੋਂ ਵੀ ਚੱਲਦਾ ਹੈ, ਕਿਤੇ ਚਲੇ ਜਾਓ, ਮਤਲਬ ਕਿ ਗੀਤਾਂ ਦਾ ਸਿਲਸਿਲਾ ਚੱਲਦਾ, ਦੂਜਾ ਤੀਜਾ ਗੀਤ ਵਿੱਚ ਉਹ ਨਾਗਣੀ ਹੈ ਜੀ।
ਬਿਲਕੁਲ।
ਹੁਣ ਤੇ ਬੀਬੀਆਂ ਦਾ ਵੀ ਗਾਣਾ ਆ ਗਿਆ ਨਾ ਕਿ ਖੁਆ ਦੇ ਚੰਨਾ ਮੇਰਿਆ ਮਾਸਾ ਕੋ ਨਾਗਣੀ, ਤੇ ਬੀਬੀ ਨੂੰ ਇਹ ਦੱਸਦੀ ਹੈ ਕਿ ਮੁੜ ਕੇ ਮਾਸਾ ਜਿਹੜੀ ਹੈ ਨਾ, ਉਹ ਕਿੱਲੇ ਲੈ ਜਾਂਦੀ ਹੈ ਕਈ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਗੱਲ ਇਹ ਆ ਕਿ ਭਾਈ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਉਹ ਬੱਚਿਆਂ ਨੂੰ ਖਿੱਚ ਲੈਂਦੀਆਂ ਨੇ।
ਜੀ।
ਅੱਲੜ ਅਵਸਥਾ ਦੇ ਵਿੱਚ ਇਹ ਚੀਜ਼ਾਂ ਖਿੱਚ ਪਾਉਂਦੀਆਂ।
ਹੂੰ
ਠੀਕ ਹੈ ਜੀ। ਮੁੜ ਕੇ ਅੱਜ ਕੱਲ੍ਹ ਮੈਂ ਸਾਫ਼ ਤੌਰ ਤੇ ਕਹਾਂ ਕਿ ਕੁਝ ਜਿਹੜੇ ਬੱਚੇ ਫਿਜ਼ੀਕਲ ਹੁੰਦੇ ਨੇ, ਸਰੀਰਕ ਸੰਬੰਧ ਬਣਾਉਂਦੇ, ਉਹ ਉਹ ਬਸ ਆਪਦੇ ਨਜ਼ਾਰਿਆਂ ਲਈ ਹੋਰ ਖਾ ਲੈਂਦੇ ਨੇ।
ਹੂੰ ਜੀ। ਹੂੰ ਹੂੰ ਹੂੰ
ਇਹ ਚੀਜ਼ ਜਿਹੜੀ ਹੈ ਨਾ, ਉਹ ਬਹੁਤ ਵੱਡਾ ਨੁਕਸਾਨ ਕਰ ਰਹੀ ਹੈ, ਮਾਫ ਕਰਨਾ।
ਬਿਲਕੁਲ, ਪਰ ਇਹ ਸੱਚ ਹੈ।
ਇਹ ਬਹੁਤ, ਹਾਂਜੀ, ਰਿਐਲਿਟੀ ਆ ਕਿ ਇਦਾਂ ਦੀਆਂ ਚੀਜ਼ਾਂ ਤੋਂ ਦੂਰ ਰਹੋ, ਖਾਸ ਤੌਰ ਤੇ ਕੱਚੀ ਉਮਰ ਵੇਲੇ।
ਹੂੰ ਹੂੰ ਜੀ। ਹੂੰ
ਠੀਕ ਹੈ, ਮੈਚੁਰ ਹੁੰਦਾ ਬੰਦਾ, ਉਹਨੇ ਗਾਂਹ ਕੀ ਖਾਣਾ ਕੀ ਪੀਣਾ ਆਪਦਾ ਤੈਅ ਕਰਦਾ ਜਾਵੇ, ਪਰ ਕੱਚੀ ਉਮਰ 'ਚ ਜੇ ਲੱਗ ਗਿਆ ਬੰਦਾ ਗਿਆ।
ਜੀ।
ਤੇ ਇਹ ਮੁੰਡਾ ਹੁਣ ਪਤਾ ਨਹੀਂ ਕਿਸ ਤਰ੍ਹਾਂ ਬੀਅਰ ਵੀ ਪੀਣ ਲੱਗ ਗਿਆ, ਸ਼ਰਾਬ ਸ਼ਰੂਬ ਵੀ ਲਾ ਲੈਂਦਾ ਸੀਗਾ ਤੇ ਨਾਲ ਫੀਮ ਫੂਮ ਖਾ ਲੈਂਦਾ ਸੀਗਾ।
ਹੂੰ
ਇਹ ਤੋਂ ਬਾਅਦ ਫਿਰ ਉਹ ਤੁਰਦਾ ਤੁਰਦਾ ਮਤਲਬ ਕਿ ਹੈਰੋਇਨ ਤੱਕ ਵੀ ਪਹੁੰਚ ਗਿਆ।
ਹੂੰ
ਉਹ ਮਤਲਬ ਮਲਟੀਪਲ ਵੀਜ਼ਾ ਜਿਹੜਾ ਲੱਗਦਾ ਇਹਨਾਂ ਦਾ ਦਸ ਦਸ ਸਾਲ ਦਾ, ਤਾਂ ਉਹ ਮਲਟੀਪਲ ਵੀਜ਼ਾ ਜਿਹੜਾ ਸੀਗਾ ਉਹ ਲੱਗ ਗਿਆ, ਇਹ ਉੱਥੇ ਚੱਲ ਗਿਆ।
ਜੀ। ਹੂੰ
ਉੱਥੇ ਜਾ ਕੇ ਨਸ਼ਾ ਪੱਤਾ ਤੇ ਨਹੀਂ ਕੀਤਾ ਇਹਨੇ, ਪਰ ਉੱਥੇ ਗਾਂਹ ਕੋਈ ਸੰਗਤੀ ਉਹੋ ਜਿਹਾ ਮਿਲ ਗਿਆ, ਉਸਨੇ ਇਸ ਨੂੰ ਖਤਰਨਾਕ ਨਸ਼ਾ ਜਿਹੜਾ ਡਰੱਗ ਹੈ, ਸਿੰਥੈਟਿਕ ਡਰੱਗ ਹੈ ICE, ਉਹ ਕਰਵਾਤਾ।
ਜੀ। ਹੂੰ ਹੂੰ ਓ
ਤਾਂ ਫਿਰ ਮਤਲਬ ਕਿ ਗਲਤਾਨ ਹੋ ਗਿਆ ਸਰ। ਹੁਣ ਗੁਰਦਾਸਪੁਰ ਦੇ ਨਸ਼ਾ ਛੁਡਾਊ ਕੇਂਦਰ ਚ ਆਇਆ, ਰੈੱਡ ਕਰਾਸ ਵਾਲਿਆਂ ਦਾ ਉੱਥੇ, ਉਹਦੇ ਬਹੁਤ ਅੱਛੇ ਰਿਜ਼ਲਟ ਵੀ ਨੇ।
ਹੂੰ ਹੂੰ ਜੀ।
ਤੇ ਵੈਸੇ ਵੀ ਜੇ ਕਿਸੇ ਨੇ ਕਦੇ ਕੋਸ਼ਿਸ਼ ਕਰਨੀ ਹੋਵੇ ਜਾਂ ਕੋਈ ਸੱਜਣ ਸਨੇਹੀ ਹੋਵੇ, ਇਹ ਜਿਹੜੇ ਹੁੰਦੇ ਆ ਨਾ, ਜਿਵੇਂ ਬਠਿੰਡੇ ਆ, ਇੱਕ ਸੰਗਰੂਰ ਆ, ਇੱਕ ਗੁਰਦਾਸਪੁਰ ਆ, ਪੰਜਾਬ 'ਚ ਇੱਕ ਦੋ ਹੋਰ ਹੋਣਗੇ।
ਜੀ। ਹੂੰ
ਮੇਰਾ ਮੰਨਣਾ ਹੈ ਕਿ ਇਹੋ ਜਿਹੇ ਸੈਂਟਰਾਂ 'ਚ ਤੁਸੀਂ ਭਰੋਸਾ ਜਤਾ ਸਕਦੇ ਹੋ।
ਹੂੰ ਜੀ। ਸਾਰੇ ਕਿਤੇ ਤੇ ਅੱਜ ਕੱਲ੍ਹ ਇਹ ਵੀ ਨਹੀਂ ਜਤਾਇਆ ਜਾਂਦਾ।
ਠੀਕ ਹੈ ਨਾ ਜੀ, ਇੱਥੇ ਜ਼ਬਰਦਸਤੀ ਨਹੀਂ ਖੜਦੇ ਹੋ, ਪਰ ਜਿਹੜਾ ਕੋਈ ਆਪਦੀ ਚੰਗੀ ਦ੍ਰਿੜਤਾ ਲੈ ਕੇ ਚਲਾ ਗਿਆ।
ਜੀ।
ਉਹਨਾਂ ਦੇ ਰਿਜ਼ਲਟ ਅੱਛੇ ਆ, ਕਾਉਂਸਲਿੰਗ ਵੀ ਅੱਛੀ ਕਰਦੇ ਉਹ, ਫਿਜ਼ੀਕਲੀ ਇਲਾਜ ਵੀ ਅੱਛਾ ਕਰਦੇ ਨੇ, ਤੇ ਉਹਨਾਂ ਦੇ ਕੋਲ ਜਿਹੜੇ ਹੁੰਦੇ ਨੇ ਇਸ ਤਰ੍ਹਾਂ ਦੇ ਪ੍ਰੋਜੈਕਟ ਹੈੱਡ ਜਿਹੜੇ ਹੁੰਦੇ ਆ ਨਾ, ਉਹ ਬਹੁਤ ਮਾਹਰ ਹੁੰਦੇ ਨੇ ਉਹ।
ਹੂੰ। ਜੀ। ਹੂੰ। ਹੂੰ ਹੂੰ ਜੀ।
ਠੀਕ ਹੈ ਜੀ। ਸੋ ਇਸ ਵਾਸਤੇ ਚਲੋ ਉਹ ਆਪਾਂ ਮਤਲਬ ਕਿ ਇੱਕ ਥੋੜਾ ਜਿਹਾ ਦੱਸ ਵੀ ਦਿੱਤਾ ਹੈ, ਕਿਉਂਕਿ ਇਹ ਬਿਮਾਰੀ ਹੈ ਜੀ, ਕਿਸੇ ਦੇ ਘਰ ਵੀ ਵੜ ਸਕਦੀ ਹੈ।
ਹੂੰ। ਬਿਲਕੁਲ ਬਿਲਕੁਲ।
ਤਾਂ ਲਿਹਾਜ਼ਾ ਉਹ ਮੁੰਡਾ ਹੁਣ ਉੱਥੋਂ ਕੈਨੇਡਾ ਚੋਂ ਇਲਾਜ ਕਰਵਾ ਰਿਹਾ ਜੀ ਆ ਕੇ, ਹਿਸਾਬ ਲਾ ਲਓ, ਆਈਸ ਦਾ ਪੱਟਿਆ।
ਹੂੰ। ਜੀ।
ਤਾਂ ਇਹ ਕਹਾਣੀ ਹੈ ਕਿ ਦੇਖੋ ਛੋਟੀ ਛੋਟੀ ਉਮਰ ਦੇ, ਉਹ ਦੱਸ ਰਿਹਾ ਕਿ ਮੈਂ ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਹੀ ਇਹ ਚੀਜ਼ਾਂ ਸਟਾਰਟ ਕਰ ਦਿੱਤੀਆਂ ਸਨ। ਤੇ ਇੱਕ ਤੇ ਇਹ ਹੈ ਕਿ ਬਾਈ ਕੀ ਕਰਨਾ ਪੈਸਾ ਯਾਰ, ਆਪਣੇ ਬੱਚਿਆਂ ਨੂੰ ਆਪਣੇ ਤੋਂ ਦੂਰ ਨਾ ਕਰੋ। ਬੱਚਾ ਇੱਥੇ ਦਾਦੀ ਦਾਦੇ ਕੋਲ ਰਹਿੰਦਾ ਸੀ, ਕੋਈ ਰੋਕਣ ਟੋਕਣ ਵਾਲਾ ਹੈ ਹੀ ਨਹੀਂ।
ਜੀ, ਰੋਕਣ ਟੋਕਣ ਵਾਲਾ।
ਦਾਦੀ ਦਾਦਾ ਤਾਂ ਲਾਡ ਕਰਦੇ ਆ, ਪਿਆਰ ਕਰਦੇ, ਉਹ ਤਾਂ ਸਗੋਂ ਮਾਂ ਪਿਓ ਇੱਕ ਵੇਲੇ ਨਾ ਕਰ ਦੂ ਪੈਸੇ ਧੇਲੇ ਤੋਂ, ਦਾਦੀ ਦਾਦਾ ਨਹੀਂ ਨਾ ਕਰਦੇ।
ਹੂੰ ਜੀ। ਨਹੀਂ ਕਰਦੇ ਜੀ ਜੀ।
ਮੈਂ ਦੇਖਿਆ ਜੀ ਘਰਾਂ ਦੇ ਵਿੱਚ ਤਾਂ ਨਾ ਹੀ ਉਹ ਇੰਨਾ ਕਰੜਾਈ ਦੇ ਨਾਲ ਕਦੇ ਪੁੱਛ ਗਿੱਛ ਕਰਦੇ ਆ।
ਹੂੰ। ਬਿਲਕੁਲ, ਉਹ ਇੱਕ ਕਹਿ ਲਓ ਕਿ ਜ਼ਿਆਦਾ ਮੋਹ ਬਣ ਜਾਂਦਾ। ਹੂੰ।
ਸੋ ਇਸ ਕਰਕੇ ਇੱਕ ਤੇ ਹੈ ਕਿ ਬੱਚਿਆਂ ਨੂੰ ਆਪਣੇ ਕੋਲ ਹੀ ਰੱਖੋ, ਕੋਸ਼ਿਸ਼ ਕਰੋ ਬੱਚਿਆਂ ਦੇ ਨਾਲ ਹੀ ਘੁਲ ਮਿਲ ਕੇ ਰਹੋ, ਇਹ ਘਰ ਬਚਾਓ ਯਾਰ।
ਜੀ।
ਜੇ ਆਪਦੀ ਔਲਾਦ ਹੀ ਨਾ ਆਪਾਂ ਬਚਾ ਸਕੇ, ਘਰ ਹੀ ਨਾ ਬਚਾ ਸਕੇ, ਤੇ ਫਿਰ ਕੀ ਕਰਨਾ ਪੈਸਾ, ਮੈਨੂੰ ਦੱਸੋ, ਰਗੜ ਕੇ ਗੋਡੇ ਤੇ ਲਾਉਣਾ ਹੈ।
ਹੂੰ। ਕੀ ਕਰਨਾ ਪੈਸਾ। ਹੂੰ ਅੱਜ ਤੇ ਗੱਲ ਵੀ ਇੱਥੋਂ ਹੀ ਸ਼ੁਰੂ ਹੋਈ ਸੀ ਤੇ ਖਤਮ ਵੀ ਸ਼ਾਇਦ ਇਸੇ ਗੱਲ ਤੇ ਹੋ ਰਹੀ ਆ।
ਹਾਂਜੀ ਹਾਂਜੀ।
ਯਾਦ ਸਾਹਿਬ ਕਹਿ ਰਹੇ ਨੇ ਕਿ ਭਾਈ ਜਿਹਨੇ ਮਨ ਬਣਾ ਲਿਆ ਉਹ ਘਰੇ ਵੀ ਛੱਡ ਸਕਦਾ, ਪਰ ਬਿਲਕੁਲ ਤੁਹਾਡੀ ਗੱਲ ਇਹ ਵੀ ਦਰੁਸਤ ਹੈ, ਪਰ ਕਈ ਵਾਰੀ ਨਹੀਂ, ਕਈ ਵਾਰੀ ਬੰਦਾ ਬਹੁਤ ਅੱਗੇ ਨਿਕਲ ਜਾਂਦਾ ਹੁੰਦਾ ਤੇ ਸਹਾਰੇ ਦੀ ਲੋੜ ਹੁੰਦੀ ਹੈ।